ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੇ ਦਿਨ ਪਹਿਲਾਂ ਸੰਤਾਂ ਜੀਆਂ ਦੇ ਇੱਕ ਕਿੱਸੇ ਬਾਰੇ ਮੈਂ ਪੋਸਟ ਸਾਂਝੀ ਕੀਤੀ ਸੀ, ਜਿਸ ਦੇ ਉੱਪਰ ਇੱਕ ਵੀਰ ਨੇ ਕਮੈਂਟ ਕੀਤਾ। ਉਹ ਕਮੈਂਟ ਪੋਸਟ ਦੇ ਰੂਪ ਦੇ ਵਿੱਚ ਕੀਤਾ, ਜੋ ਮੈਂ ਨਾਲ ਅਟੈਚ ਵੀ ਕੀਤਾ, ਜਿਸ ਦੇ ਵਿੱਚ ਹਿੰਦੂਆਂ ਤੇ ਹੋਏ ਅੱਤਿਆਚਾਰ ਬਾਰੇ ਵਿਸਤਾਰਪੂਰਵਕ ਡੇਟ ਬਾਈ ਡੇਟ ਲਿਖਿਆ ਹੋਇਆ ਹੈ। ਜਦ ਮੈਂ ਉਹਦੇ ਉੱਪਰ ਸਰਚ ਕੀਤੀ ਤਾਂ ਉਹ ਸਰਚ ਕਿਵੇਂ ਨਿਕਲ ਕੇ ਸਾਹਮਣੇ ਆਈ, ਉਹ ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਅਤੇ ਨਾਲ ਹੀ ਉਸ ਵੀਰ ਨਾਲ ਜਿਸ ਨੇ ਇਹ ਕਮੈਂਟ ਕੀਤਾ ਸੀ। ਤਾਂ ਉਹ ਸਰਚ ਇਸ ਤਰ੍ਹਾਂ ਹੈ: ਪੰਜ ਅਕਤੂਬਰ ਉੱਨੀ ਸੌ ਤਰਾਸੀ ਨੂੰ ਦਰਬਾਰ ਸਾਹਿਬ ਛੇ ਦਿਨ ਲਈ ਬੰਦ ਸੀ। ਇਹ ਗੱਲ ਸਹੀ ਹੈ ਕਿ ਉੱਨੀ ਸੌ ਤਰਾਸੀ ਵਿੱਚ ਦਰਬਾਰ ਸਾਹਿਬ ਨੂੰ ਸਰਕਾਰੀ ਦਖਲਅੰਦਾਜ਼ੀ ਕਾਰਨ ਬੰਦ ਕੀਤਾ ਗਿਆ ਸੀ, ਪਰ ਇਹ ਸਮਾਂ ਸਿੱਖ ਭਾਈਚਾਰੇ ਲਈ ਬਹੁਤ ਸੰਵੇਦਨਸ਼ੀਲ ਸੀ ਅਤੇ ਇਸ ਦੇ ਪਿੱਛੇ ਸਰਕਾਰੀ ਨੀਤੀਆਂ ਅਤੇ ਸਿੱਖਾਂ ਦੇ ਹੱਕਾਂ ਦੀ ਉਲੰਘਣਾ ਦਾ ਵੱਡਾ ਹੱਥ ਸੀ। ਇਸ ਨੂੰ ਸਿਰਫ ਇੱਕ ਘਟਨਾ ਦੇ ਰੂਪ ਵਿੱਚ ਨਹੀਂ ਵੇਖਣਾ ਚਾਹੀਦਾ, ਸਗੋਂ ਇਸ ਦੇ ਪਿੱਛੇ ਦੇ ਸਿਆਸੀ ਕਾਰਨਾਂ ਨੂੰ ਵੀ ਸਮਝਣਾ ਜ਼ਰੂਰੀ ਹੈ। ਨੰਬਰ ਦੋ, ਇੱਕੀ ਅਕਤੂਬਰ ਉੱਨੀ ਸੌ ਚੁਰਾਸੀ ਨੂੰ ਗੁਰਦਾਸਪੁਰ ਵਿੱਚ ਉੱਨੀ ਹਿੰਦੂ, ਇੱਕੀ ਮਈ ਉੱਨੀ ਸੌ ਚੁਰਾਸੀ ਨੂੰ ਅੰਮ੍ਰਿਤਸਰ ਵਿੱਚ ਤੇਰ੍ਹਾਂ ਹਿੰਦੂ। ਉੱਨੀ ਸੌ ਅੱਸੀ ਦੇ ਜਿਹੜੇ ਦਹਾਕੇ ਵਿੱਚ ਪੰਜਾਬ ਵਿੱਚ ਅਸ਼ਾਂਤੀ ਦਾ ਮਾਹੌਲ ਸੀ ਅਤੇ ਕਈ ਘਟਨਾਵਾਂ ਵਾਪਰੀਆਂ, ਪਰ ਇਹ ਦਾਅਵਾ ਕਿ ਇਹਨਾਂ ਘਟਨਾਵਾਂ ਵਿੱਚ ਸਿੱਖਾਂ ਨੇ ਹਿੰਦੂਆਂ ਨੂੰ ਨਿਸ਼ਾਨਾ ਬਣਾਇਆ, ਪੂਰੀ ਤਰ੍ਹਾਂ ਸਹੀ ਨਹੀਂ। ਇਸ ਸਮੇਂ ਦੌਰਾਨ ਜੋ ਵੀ ਹਿੰਸਾ ਹੋਈ, ਉਸ ਪਿੱਛੇ ਸਿਆਸੀ ਉਥਲ-ਪੁਥਲ, ਖੂਫੀਆ ਏਜੰਸੀਆਂ ਅਤੇ ਸਰਕਾਰ ਦੀਆਂ ਗਲਤ ਨੀਤੀਆਂ ਵੀ ਸਨ। ਇਸ ਨੂੰ ਸਿੱਖ ਹਿੰਦੂ ਝਗੜੇ ਵਜੋਂ ਦਰਸਾਉਣਾ ਗਲਤ ਹੈ। ਤਿੰਨ ਨੰਬਰ ਤਿੰਨ, ਬਾਈ ਮਈ ਉੱਨੀ ਸੌ ਚੁਰਾਸੀ ਨੂੰ ਬੱਸ ਵਿੱਚ ਦਸ, ਗਿਆਰਾਂ ਮਈ ਉੱਨੀ ਸੌ ਪਚਾਸੀ ਨੂੰ ਦਿੱਲੀ ਬੰਬ ਧਮਾਕੇ ਵਿੱਚ ਪਚਾਸੀ ਹਿੰਦੂ ਮਾਰੇ ਗਏ। ਇਹ ਘਟਨਾਵਾਂ ਵੀ ਉਸ ਸਮੇਂ ਦੀ ਅਸ਼ਾਂਤੀ ਦਾ ਹਿੱਸਾ ਹੈ, ਪਰ ਇਸ ਦਾ ਸਿੱਧਾ ਦੋਸ਼ ਸਿੱਖ ਭਾਈਚਾਰੇ ਜਾਂ ਸੰਤ ਜਰਨੈਲ ਜੀ ਤੇ ਲਾਉਣਾ ਗਲਤ ਹੈ। ਉੱਨੀ ਸੌ ਪਚਾਸੀ ਦੇ ਦਿੱਲੀ ਬੰਬ ਧਮਾਕਿਆਂ ਦੀ ਜਾਂਚ ਵਿੱਚ ਵੀ ਕਈ ਸਵਾਲ ਖੜ੍ਹੇ ਹੁੰਦੇ ਸਨ ਅਤੇ ਕਈ ਰਿਪੋਰਟਾਂ ਮੁਤਾਬਕ ਇਸ ਵਿੱਚ ਸਰਕਾਰੀ ਏਜੰਸੀਆਂ ਦੀ ਸਹੂਲਤਾਂ ਦੀ ਸੰਭਾਵਨਾ ਵੀ ਸੀ। ਇਸ ਨੂੰ ਸਿੱਖਾਂ ਦੀ ਬਦਨਾਮੀ ਲਈ ਵਰਤਿਆ ਗਿਆ। ਨੰਬਰ ਚਾਰ, ਛੇ ਮਾਰਚ ਉੱਨੀ ਸੌ ਛਿਆਸੀ ਨੂੰ ਕਪੂਰਥਲਾ ਵਿੱਚ ਤੇਰ੍ਹਾਂ ਹਿੰਦੂ, ਇੱਕ ਮਾਰਚ ਉੱਨੀ ਸੌ ਛਿਆਸੀ ਨੂੰ ਨਕੋਦਰ ਵਿੱਚ ਵੀਹ ਹਿੰਦੂ, ਪੱਚੀ ਮਾਰਚ ਉੱਨੀ ਸੌ ਛਿਆਸੀ ਨੂੰ ਬਟਾਲਾ ਵਿੱਚ ਪੰਦਰਾਂ ਹਿੰਦੂ। ਇਹ ਸਾਰੀਆਂ ਘਟਨਾਵਾਂ ਉੱਨੀ ਸੌ ਚੁਰਾਸੀ ਦੇ ਸਿੱਖ ਵਿਰੋਧੀ ਦੰਗਿਆਂ ਤੋਂ ਬਾਅਦ ਵਾਪਰੀਆਂ, ਜਦੋਂ ਸਿੱਖ ਭਾਈਚਾਰਾ ਪਹਿਲਾਂ ਹੀ ਬਹੁਤ ਦੁਖੀ ਸੀ। ਇਸ ਸਮੇਂ ਦੌਰਾਨ ਪੰਜਾਬ ਵਿੱਚ ਜੋ ਵੀ ਹਿੰਸਾ ਹੋਈ, ਉਸ ਦੀ ਜ਼ਿੰਮੇਵਾਰੀ ਸਿੱਖਾਂ ਦੇ ਡੱਕਣਾ ਗਲਤ ਹੈ।
ਇਸ ਦੌਰਾਨ ਸਰਕਾਰ ਅਤੇ ਖੁਫੀਆ ਏਜੰਸੀਆਂ ਨੇ ਅਜਿਹੀਆਂ ਘਟਨਾਵਾਂ ਨੂੰ ਵਧਾਵਾ ਦਿੱਤਾ ਤਾਂ ਜੋ ਸਿੱਖਾਂ ਨੂੰ ਦੋਸ਼ੀ ਠਹਿਰਾਇਆ ਜਾ ਸਕੇ। ਨੰਬਰ ਪੰਜ, ਤੀਹ ਅਕਤੂਬਰ ਉੱਨੀ ਸੌ ਛਿਆਸੀ ਨੂੰ ਜਬਲਪੁਰ ਤੇ ਤੇਈ ਹਿੰਦੂ, ਇਕੱਤੀ ਅਕਤੂਬਰ ਉੱਨੀ ਸੌ ਛਿਆਸੀ ਨੂੰ ਬੰਬੇ ਵਿੱਚ ਅੱਠ ਲੋਕ, ਤੀਹ ਨਵੰਬਰ ਉੱਨੀ ਸੌ ਛਿਆਸੀ ਨੂੰ ਸੰਤਾਂ ਨੇ ਚੌਵੀ ਹਿੰਦੂ ਮਾਰੇ। ਇਹ ਸਭ ਤੋਂ ਵੱਡੀ ਗਲਤਫਹਿਮੀ ਵਾਲਾ ਬਿੰਦੂ ਹੈ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਕਿਸੇ ਵੀ ਹਿੰਦੂ ਦੀ ਹੱਤਿਆ ਨਹੀਂ ਕੀਤੀ ਅਤੇ ਨਾ ਹੀ ਉਹ ਅਜਿਹੀ ਕਿਸੇ ਘਟਨਾ ਵਿੱਚ ਸ਼ਾਮਲ ਸਨ। ਇਤਿਹਾਸਕ ਤੱਥਾਂ ਮੁਤਾਬਿਕ ਸੰਤ ਜੀ ਨੂੰ ਸਰਕਾਰ ਅਤੇ ਮੀਡੀਆ ਨੇ ਜਾਣਬੁੱਝ ਕੇ ਬਦਨਾਮ ਕਰਨ ਲਈ ਅਜਿਹੇ ਦੋਸ਼ ਲਾਏ। ਉੱਨੀ ਸੌ ਚੁਰਾਸੀ ਵਿੱਚ ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਸੰਤ ਜੀ ਸ਼ਹੀਦ ਹੋ ਗਏ ਸਨ। ਇਸ ਲਈ ਉੱਨੀ ਸੌ ਛਿਆਸੀ ਵਿੱਚ ਉਹਨਾਂ ਦਾ ਇਹਨਾਂ ਘਟਨਾਵਾਂ ਨਾਲ ਕੋਈ ਸੰਬੰਧ ਨਹੀਂ। ਇਹ ਪੂਰੀ ਤਰ੍ਹਾਂ ਝੂਠ ਹੈ। ਨੰਬਰ ਛੇ, ਸੱਤ ਜੁਲਾਈ ਉੱਨੀ ਸੌ ਸਤਾਸੀ ਨੂੰ ਲਲਾਰੂ ਵਿੱਚ ਅਠੱਤੀ ਹਿੰਦੂ, ਸੱਤ ਜੁਲਾਈ ਉੱਨੀ ਸੌ ਸਤਾਸੀ ਨੂੰ ਫਤਿਹਗੜ੍ਹ ਵਿੱਚ ਚੌਂਤੀ ਹਿੰਦੂ। ਇਹ ਘਟਨਾਵਾਂ ਵੀ ਉਸ ਸਮੇਂ ਦੀ ਹਿੰਸਾ ਦਾ ਹਿੱਸਾ ਸਨ, ਜਦੋਂ ਪੰਜਾਬ ਵਿੱਚ ਸਰਕਾਰ ਅਤੇ ਅੱਤਵਾਦੀ ਗਰੁੱਪਾਂ ਵਿਚਕਾਰ ਤਣਾਅ ਚੱਲ ਰਿਹਾ ਸੀ। ਪਰ ਇਸ ਨੂੰ ਸਿੱਖ ਭਾਈਚਾਰੇ ਨਾਲ ਜੋੜਨਾ ਗਲਤ ਹੈ। ਕਈ ਰਿਪੋਰਟਾਂ ਮੁਤਾਬਕ ਇਸ ਸਮੇਂ ਸਰਕਾਰ ਨੇ ਜਾਣਬੁੱਝ ਕੇ ਅਜਿਹੀਆਂ ਘਟਨਾਵਾਂ ਨੂੰ ਹਵਾ ਦਿੱਤੀ ਤਾਂ ਜੋ ਸਿੱਖਾਂ ਨੂੰ ਬਦਨਾਮ ਕੀਤਾ ਜਾ ਸਕੇ। ਨੰਬਰ ਸੱਤ, ਸਤਾਰਾਂ ਮਈ ਉੱਨੀ ਸੌ ਅਠਾਸੀ ਨੂੰ ਪਟਿਆਲੇ ਵਿੱਚ ਪੈਂਤੀ ਹਿੰਦੂ, ਚੌਵੀ ਮਈ ਉੱਨੀ ਸੌ ਅਠਾਸੀ ਨੂੰ ਨਕੋਦਰ ਵਿੱਚ ਤਿੰਨ ਮੁਸਲਮਾਨ। ਇਹ ਘਟਨਾਵਾਂ ਵੀ ਉਸ ਸਮੇਂ ਦੇ ਸਿਆਸੀ ਅਸਥਿਰਤਾ ਦਾ ਨਤੀਜਾ ਸਨ। ਇਸ ਸਮੇਂ ਦੌਰਾਨ ਜੋ ਵੀ ਹਿੰਸਾ ਹੋਈ, ਉਸ ਦੀ ਜੜ੍ਹ ਸਰਕਾਰ ਦੀਆਂ ਗਲਤ ਨੀਤੀਆਂ ਅਤੇ ਸਿੱਖਾਂ ਦੇ ਹੱਕਾਂ ਦੀ ਉਲੰਘਣਾ ਸੀ। ਇਸ ਨੂੰ ਹਿੰਦੂ ਸਿੱਖ ਜਾਂ ਸਿੱਖ ਮੁਸਲਮ ਝਗੜੇ ਵਜੋਂ ਦਰਸਾਉਣਾ ਗਲਤਫਹਿਮੀ ਪੈਦਾ ਕਰਦਾ ਹੈ। ਨੰਬਰ ਅੱਠ, ਸਤਾਰਾਂ ਸਤੰਬਰ ਉੱਨੀ ਸੌ ਅਠਾਸੀ ਨੂੰ ਰੋਪੜ ਵਿੱਚ ਬਾਈ ਹਿੰਦੂ, ਪੱਚੀ ਜੁਲਾਈ ਉੱਨੀ ਸੌ ਉਣਾਨਵੇਂ ਨੂੰ ਮੋਗਾ ਵਿੱਚ ਸਤਾਈ ਹਿੰਦੂ, ਸੱਤ ਮਾਰਚ ਉੱਨੀ ਸੌ ਨੱਬੇ ਨੂੰ ਅਬੋਹਰ ਵਿੱਚ ਤੀਹ ਗੋਲੀਆਂ। ਇਹ ਸਾਰੀਆਂ ਘਟਨਾਵਾਂ ਉੱਨੀ ਸੌ ਅੱਸੀ ਦੇ ਅਖੀਰ ਅਤੇ ਉੱਨੀ ਸੌ ਨੱਬੇ ਦੇ ਸ਼ੁਰੂ ਦੀਆਂ ਹਨ, ਜਦੋਂ ਪੰਜਾਬ ਵਿੱਚ ਅੱਤਵਾਦੀ ਅਤੇ ਸਰਕਾਰ ਦੀ ਦਮਨਕਾਰੀ ਨੀਤੀਆਂ ਚੱਲ ਰਹੀਆਂ ਸੀ। ਪਰ ਇਸ ਦਾ ਸਿੱਧਾ ਦੋਸ਼ ਸਿੱਖ ਭਾਈਚਾਰੇ 'ਤੇ ਲਾਉਣਾ ਗਲਤ ਹੈ। ਇਸ ਸਮੇਂ ਦੌਰਾਨ ਕਈ ਗਰੁੱਪ ਸਰਗਰਮ ਸਨ ਅਤੇ ਸਰਕਾਰ ਨੇ ਵੀ ਜਾਣਬੁੱਝ ਕੇ ਸਿੱਖਾਂ ਨੂੰ ਨਿਸ਼ਾਨਾ ਬਣਾਇਆ। ਇਸ ਪੋਸਟ ਵਿੱਚ ਜੋ ਜਾਣਕਾਰੀ ਦਿੱਤੀ, ਉਹ ਅਧੂਰੀ ਅਤੇ ਗਲਤਫਹਿਮੀ ਪੈਦਾ ਕਰਨ ਵਾਲੀ ਹੈ। ਖਾਸ ਤੌਰ 'ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜੀ 'ਤੇ ਜੋ ਵੀ ਦੋਸ਼ ਲਾਏ ਗਏ ਹਨ, ਉਹ ਪੂਰੀ ਤਰ੍ਹਾਂ ਝੂਠੇ ਹਨ। ਸਾਨੂੰ ਇਤਿਹਾਸ ਨੂੰ ਸਹੀ ਤਰੀਕੇ ਨਾਲ ਸਮਝਣ ਅਤੇ ਸਾਂਝਾ ਕਰਨ ਦੀ ਜ਼ਰੂਰਤ ਹੈ, ਨਹੀਂ ਤਾਂ ਇਹ ਭਾਈਚਾਰਿਆਂ ਵਿੱਚ ਨਫ਼ਰਤ ਫੈਲਾਉਂਦਾ ਹੈ। ਸਾਰਿਆਂ ਨੂੰ ਬੇਨਤੀ ਹੈ ਕਿ ਤੱਥਾਂ ਦੀ ਜਾਂਚ ਕਰੋ ਅਤੇ ਸੱਚ ਸਾਹਮਣੇ ਲੈ ਕੇ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।